ਆਪਾਂ ਕਿਸੇ ਨੂੰ ਪਤਾ ਹੋਊਗਾ ਵੀ ਆਪਣੀ ਸ਼੍ਰੋਮਣੀ ਕਮੇਟੀ ਦੀ ਟੋਟਲ ਨੈਟਵਰਥ ਕਿੰਨੀ ਆ? ਟੋਟਲ ਜਿਹੜੀ ਨੈਟਵਰਥ ਕਿੰਨੀ ਆ, ਪ੍ਰਾਪਰਟੀ ਅਮਾਉਂਟ ਕਿੰਨੀ ਆ? ਵੈਸੇ ਤਾਂ ਸਾਰਾ ਪੰਜਾਬ ਹੀ ਇਹਨਾਂ ਦਾ ਆ। ਪੰਜਾਬ ਦੇ ਜਿੰਨੇ ਪਿੰਡਾਂ 'ਚ ਗੁਰਦੁਆਰੇ, ਸ਼ਹਿਰਾਂ ਦੇ ਵਿੱਚ ਆ, ਹੋਰ ਸਾਰਾ ਕੁਛ ਆ, ਇਹ ਸਾਰਾ ਸ਼੍ਰੋਮਣੀ ਕਮੇਟੀ ਐਕਟ ਉਹਨਾਂ ਦੇ ਮੈਨੇਜਮੈਂਟ ਹੀ, ਉਹਨਾਂ ਨੂੰ ਉਹੀ ਕਰ, ਉਹਨਾਂ ਦੀ ਮੈਨੇਜਮੈਂਟ ਹੀ ਆ, ਗੋਲਕਾਂ ਉਹਨਾਂ ਦੀਆਂ ਹੀ ਆ। ਤੇ ਇੱਕ ਹੋਰ ਵਿਚਾਰ ਆ ਵੀ ਜਿਹੜਾ ਆਪਾਂ ਗੁਰਦੁਆਰਿਆਂ ਤੇ ਸੋਨਾ ਚੜਾਇਆ ਹੋਇਆ ਆ, ਉਹ ਸੋਨਾ ਲਾਹ ਕੇ ਵੇਚ ਦਈਏ, ਸਾਰਾ ਗੁਰਦੁਆਰਿਆਂ ਦਾ ਇਕੱਠਾ ਕਰ ਲਈਏ, ਜਿੰਨੀਆਂ ਸੰਪਰਦਾਵਾਂ ਆ, ਜਿੱਥੇ ਜਿੱਥੇ ਵੀ ਗੋਲਕਾਂ ਆ, ਧਰਮ ਦੇ ਨਾਮ ਤੇ ਜੋ ਵੀ ਹੋ ਰਿਹਾ, ਸਾਨੂੰ ਇਹ ਆਪਾਂ ਇੱਕ ਤਿਆਗ ਨਾ ਕਰੀਏ ਵੀ ਆਪਾਂ ਸਾਰਾ ਕੁਝ ਵੇਚ ਵੱਟ ਕੇ ਤਾਂ ਜਿਹੜੇ ਕਿਸਾਨ ਨੇ ਆਪਾਂ ਉਹਨਾਂ ਦਾ ਖਹਿੜਾ ਛਡਾ ਦਈਏ। ਬਹੁਤ ਵਧੀਆ ਇੱਕ ਮਾਡਲ ਸਟੈਬਲਾਈਜ਼ਡ ਕਰੀਏ ਆਪਾਂ ਕਿ ਮੁੜ ਕੇ ਕਿਸਾਨਾਂ ਨੂੰ ਇਹਦਾ ਰੋਲਣ ਰਲਣ ਦੀ ਲੋੜ ਨਾ ਪਵੇ, ਵੀ ਇੱਕ ਵਾਰੀ ਐਨ ਜੈ ਜੈਕਾਰ ਕਰਾ ਦਈਏ। ਔਰ ਨੈਟਵਰਥ ਦੇ ਉੱਤੇ ਥੋੜ੍ਹਾ ਜਿਹਾ ਗੌਰ ਕਰਿਓ ਬਾਬਾ ਜੀ, ਦੱਸਿਓ ਮਾੜਾ ਜਿਹਾ, ਉਹ ਤਾਂ ਦੱਸਦੇ ਨਹੀਂ ਹੈ, ਹਨਾ, ਜੇ ਉਹਨਾਂ ਨੂੰ ਪੁੱਛ ਵੀ ਲਈਏ ਤਾਂ ਹੋਰ ਪਾਸੇ ਨੂੰ ਲੈ ਜਾਂਦੇ ਗਾ। ਆਪਾਂ ਕਿਸੇ ਨੂੰ ਪਤਾ ਹੋਊਗਾ ਵੀ ਆਪਣੀ ਸ਼੍ਰੋਮਣੀ ਕਮੇਟੀ ਦੀ ਟੋਟਲ ਨੈਟਵਰਥ ਕਿੰਨੀ ਆ? ਟੋਟਲ ਜਿਹੜੀ ਨੈਟਵਰਥ ਕਿੰਨੀ ਆ, ਪ੍ਰਾਪਰਟੀ ਅਮਾਉਂਟ ਕਿੰਨੀ ਆ? ਵੈਸੇ ਤਾਂ ਸਾਰਾ ਪੰਜਾਬ ਹੀ ਇਹਨਾਂ ਦਾ ਆ। ਪੰਜਾਬ ਦੇ ਜਿੰਨੇ ਪਿੰਡਾਂ 'ਚ ਗੁਰਦੁਆਰੇ, ਸ਼ਹਿਰਾਂ ਦੇ ਵਿੱਚ ਆ, ਹੋਰ ਸਾਰਾ ਕੁਛ ਆ, ਇਹ ਸਾਰਾ ਸ਼੍ਰੋਮਣੀ ਕਮੇਟੀ ਐਕਟ ਉਹਨਾਂ ਦੇ ਮੈਨੇਜਮੈਂਟ ਹੀ, ਉਹਨਾਂ ਨੂੰ ਉਹੀ ਕਰ, ਉਹਨਾਂ ਦੀ ਮੈਨੇਜਮੈਂਟ ਹੀ ਆ, ਗੋਲਕਾਂ ਉਹਨਾਂ ਦੀਆਂ ਹੀ ਆ। ਤੇ ਇੱਕ ਹੋਰ ਵਿਚਾਰ ਆ ਵੀ ਜਿਹੜਾ ਆਪਾਂ ਗੁਰਦੁਆਰਿਆਂ ਤੇ ਸੋਨਾ ਚੜਾਇਆ ਹੋਇਆ ਆ, ਉਹ ਸੋਨਾ ਲਾਹ ਕੇ ਵੇਚ ਦਈਏ, ਸਾਰਾ ਗੁਰਦੁਆਰਿਆਂ ਦਾ ਇਕੱਠਾ ਕਰ ਲਈਏ, ਜਿੰਨੀਆਂ ਸੰਪਰਦਾਵਾਂ ਆ, ਜਿੱਥੇ ਜਿੱਥੇ ਵੀ ਗੋਲਕਾਂ ਆ, ਧਰਮ ਦੇ ਨਾਮ ਤੇ ਜੋ ਵੀ ਹੋ ਰਿਹਾ, ਸਾਨੂੰ ਇਹ ਆਪਾਂ ਇੱਕ ਤਿਆਗ ਨਾ ਕਰੀਏ ਵੀ ਆਪਾਂ ਸਾਰਾ ਕੁਝ ਵੇਚ ਵੱਟ ਕੇ ਤਾਂ ਜਿਹੜੇ ਕਿਸਾਨ ਨੇ ਆਪਾਂ ਉਹਨਾਂ ਦਾ ਖਹਿੜਾ ਛਡਾ ਦਈਏ। ਬਹੁਤ ਵਧੀਆ ਇੱਕ ਮਾਡਲ ਸਟੈਬਲਾਈਜ਼ਡ ਕਰੀਏ ਆਪਾਂ ਕਿ ਮੁੜ ਕੇ ਕਿਸਾਨਾਂ ਨੂੰ ਇਹਦਾ ਰੋਲਣ ਰਲਣ ਦੀ ਲੋੜ ਨਾ ਪਵੇ, ਵੀ ਇੱਕ ਵਾਰੀ ਐਨ ਜੈ ਜੈਕਾਰ ਕਰਾ ਦਈਏ। ਔਰ ਨੈਟਵਰਥ ਦੇ ਉੱਤੇ ਥੋੜ੍ਹਾ ਜਿਹਾ ਗੌਰ ਕਰਿਓ ਬਾਬਾ ਜੀ, ਦੱਸਿਓ ਮਾੜਾ ਜਿਹਾ, ਉਹ ਤਾਂ ਦੱਸਦੇ ਨਹੀਂ ਹੈ, ਹਨਾ, ਜੇ ਉਹਨਾਂ ਨੂੰ ਪੁੱਛ ਵੀ ਲਈਏ ਤਾਂ ਹੋਰ ਪਾਸੇ ਨੂੰ ਲੈ ਜਾਂਦੇ ਗਾ। ਆਪਾਂ ਕਿਸੇ ਨੂੰ ਪਤਾ ਹੋਊਗਾ ਵੀ ਆਪਣੀ ਸ਼੍ਰੋਮਣੀ ਕਮੇਟੀ ਦੀ ਟੋਟਲ ਨੈਟਵਰਥ ਕਿੰਨੀ ਆ? ਟੋਟਲ ਜਿਹੜੀ ਨੈਟਵਰਥ ਕਿੰਨੀ ਆ, ਪ੍ਰਾਪਰਟੀ ਅਮਾਉਂਟ ਕਿੰਨੀ ਆ? ਵੈਸੇ ਤਾਂ ਸਾਰਾ ਪੰਜਾਬ ਹੀ ਇਹਨਾਂ ਦਾ ਆ। ਪੰਜਾਬ ਦੇ ਜਿੰਨੇ ਪਿੰਡਾਂ 'ਚ ਗੁਰਦੁਆਰੇ, ਸ਼ਹਿਰਾਂ ਦੇ ਵਿੱਚ ਆ, ਹੋਰ ਸਾਰਾ ਕੁਛ ਆ, ਇਹ ਸਾਰਾ ਸ਼੍ਰੋਮਣੀ ਕਮੇਟੀ ਐਕਟ ਉਹਨਾਂ ਦੇ ਮੈਨੇਜਮੈਂਟ ਹੀ, ਉਹਨਾਂ ਨੂੰ ਉਹੀ ਕਰ, ਉਹਨਾਂ ਦੀ ਮੈਨੇਜਮੈਂਟ ਹੀ ਆ, ਗੋਲਕਾਂ ਉਹਨਾਂ ਦੀਆਂ ਹੀ ਆ। ਤੇ ਇੱਕ ਹੋਰ ਵਿਚਾਰ ਆ ਵੀ ਜਿਹੜਾ ਆਪਾਂ ਗੁਰਦੁਆਰਿਆਂ ਤੇ ਸੋਨਾ ਚੜਾਇਆ ਹੋਇਆ ਆ, ਉਹ ਸੋਨਾ ਲਾਹ ਕੇ ਵੇਚ ਦਈਏ, ਸਾਰਾ ਗੁਰਦੁਆਰਿਆਂ ਦਾ ਇਕੱਠਾ ਕਰ ਲਈਏ, ਜਿੰਨੀਆਂ ਸੰਪਰਦਾਵਾਂ ਆ, ਜਿੱਥੇ ਜਿੱਥੇ ਵੀ ਗੋਲਕਾਂ ਆ, ਧਰਮ ਦੇ ਨਾਮ ਤੇ ਜੋ ਵੀ ਹੋ ਰਿਹਾ, ਸਾਨੂੰ ਇਹ ਆਪਾਂ ਇੱਕ ਤਿਆਗ ਨਾ ਕਰੀਏ ਵੀ ਆਪਾਂ ਸਾਰਾ ਕੁਝ ਵੇਚ ਵੱਟ ਕੇ ਤਾਂ ਜਿਹੜੇ ਕਿਸਾਨ ਨੇ ਆਪਾਂ ਉਹਨਾਂ ਦਾ ਖਹਿੜਾ ਛਡਾ ਦਈਏ। ਬਹੁਤ ਵਧੀਆ ਇੱਕ ਮਾਡਲ ਸਟੈਬਲਾਈਜ਼ਡ ਕਰੀਏ ਆਪਾਂ ਕਿ ਮੁੜ ਕੇ ਕਿਸਾਨਾਂ ਨੂੰ ਇਹਦਾ ਰੋਲਣ ਰਲਣ ਦੀ ਲੋੜ ਨਾ ਪਵੇ, ਵੀ ਇੱਕ ਵਾਰੀ ਐਨ ਜੈ ਜੈਕਾਰ ਕਰਾ ਦਈਏ। ਔਰ ਨੈਟਵਰਥ ਦੇ ਉੱਤੇ ਥੋੜ੍ਹਾ ਜਿਹਾ ਗੌਰ ਕਰਿਓ ਬਾਬਾ ਜੀ, ਦੱਸਿਓ ਮਾੜਾ ਜਿਹਾ, ਉਹ ਤਾਂ ਦੱਸਦੇ ਨਹੀਂ ਹੈ, ਹਨਾ, ਜੇ ਉਹਨਾਂ ਨੂੰ ਪੁੱਛ ਵੀ ਲਈਏ ਤਾਂ ਹੋਰ ਪਾਸੇ ਲੈ ਜਾਂਦੇ ਗੱਲ। ਆਪਾਂ ਕਿਸੇ ਨੂੰ ਪਤਾ ਹੋਊਗਾ ਵੀ ਆਪਣੀ ਸ਼੍ਰੋਮਣੀ ਕਮੇਟੀ ਦੀ ਟੋਟਲ ਨੈਟਵਰਥ ਕਿੰਨੀ ਆ, ਟੋਟਲ ਜਿਹੜੀ ਨੈਟਵਰਥ ਕਿੰਨੀ ਆ, ਪ੍ਰਾਪਰਟੀ ਅਮਾਉਂਟ ਕਿੰਨੀ ਆ? ਵੈਸੇ ਤਾਂ ਸਾਰਾ ਪੰਜਾਬ ਹੀ ਇਹਨਾਂ ਦਾ ਆ। ਪੰਜਾਬ ਦੇ ਜਿੰਨੇ ਪਿੰਡਾਂ 'ਚ ਗੁਰਦੁਆਰੇ, ਸ਼ਹਿਰਾਂ ਦੇ ਵਿੱਚ ਆ, ਹੋਰ ਸਾਰਾ ਕੁਛ ਆ, ਇਹ ਸਾਰਾ ਸ਼੍ਰੋਮਣੀ ਕਮੇਟੀ ਐਕਟ ਉਹਨਾਂ ਦੇ ਮੈਨੇਜਮੈਂਟ ਹੀ, ਉਹਨਾਂ ਨੂੰ ਉਹੀ ਕਰ, ਉਹਨਾਂ ਦੀ ਮੈਨੇਜਮੈਂਟ ਹੀ ਆ, ਗੋਲਕਾਂ ਉਹਨਾਂ ਦੀਆਂ ਹੀ ਆ। ਤੇ ਇੱਕ ਹੋਰ ਵਿਚਾਰ ਆ ਵੀ ਜਿਹੜਾ ਆਪਾਂ ਗੁਰਦੁਆਰਿਆਂ ਤੇ ਸੋਨਾ ਚੜਾਇਆ ਹੋਇਆ ਆ, ਉਹ ਸੋਨਾ ਲਾਹ ਕੇ ਵੇਚ ਦਈਏ, ਸਾਰਾ ਗੁਰਦੁਆਰਿਆਂ ਦਾ ਇਕੱਠਾ ਕਰ ਲਈਏ, ਜਿੰਨੀਆਂ ਸੰਪਰਦਾਵਾਂ ਆ, ਜਿੱਥੇ ਜਿੱਥੇ ਵੀ ਗੋਲਕਾਂ ਆ, ਧਰਮ ਦੇ ਨਾਮ ਤੇ ਜੋ ਵੀ ਹੋ ਰਿਹਾ। ਸਾਨੂੰ ਇਹ ਆਪਾਂ ਇੱਕ ਤਿਆਗ ਨਾ ਕਰੀਏ ਵੀ ਆਪਾਂ ਸਾਰਾ ਕੁਝ ਵੇਚ ਵੱਟ ਕੇ ਤਾਂ ਜਿਹੜੇ ਕਿਸਾਨ ਨੇ ਆਪਾਂ ਉਹਨਾਂ ਦਾ ਖਹਿੜਾ ਛਡਾ ਦਈਏ। ਬਹੁਤ ਵਧੀਆ ਇੱਕ ਮਾਡਲ ਸਟੈਬਲਾਈਜ਼ਡ ਕਰੀਏ ਆਪਾਂ ਕਿ ਮੁੜ ਕੇ ਕਿਸਾਨਾਂ ਨੂੰ ਇਹਦਾ ਰੋਲਣ ਰਾਲਣ ਦੀ ਲੋੜ ਨਾ ਪਵੇ, ਵੀ ਇੱਕ ਵਾਰੀ ਐਨ ਜੈ ਜੈਕਾਰ ਕਰਾ ਦਈਏ। ਔਰ ਨੈਟਵਰਥ ਦੇ ਉੱਤੇ ਥੋੜ੍ਹਾ ਜਿਹਾ ਗੌਰ ਕਰਿਓ ਬਾਬਾ ਜੀ, ਦੱਸਿਓ ਮਾੜਾ ਜਿਹਾ, ਉਹ ਤਾਂ ਦੱਸਦੇ ਨਹੀਂ ਹੈ, ਹਨਾ, ਜੇ ਉਹਨਾਂ ਨੂੰ ਪੁੱਛ ਵੀ ਲਈਏ ਤਾਂ ਹੋਰ ਪਾਸੇ ਲੈ ਜਾਂਦੇ ਗੱਲ।